ਚੋਣਾਂ ਦੇ ਦੌਰਾਨ ਹਲਕਾ ਸਾਹਨੇਵਾਲ ਦੇ ਟੂਰ ਤੇ ਅੱਜ ਸਵੇਰ ਤੋਂ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਔਰ ਸੰਤਾ ਸਿੰਘ ਜੀ ਉਮੈਦਪੁਰੀ, ਦੋਨੇ ਸੀਨੀਅਰ ਆਗੂ ਮੇਰੇ ਨਾਲ ਨੇ। ਸੰਗਤ ਦੇ ਵਿੱਚ ਬੜਾ ਭਾਰੀ ਉਤਸ਼ਾਹ ਵਾ। ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ, ਗਰਮੀ ਹੋਣ ਦੇ ਬਾਵਜੂਦ ਵੀ, ਕੰਮਕਾਰ ਹੋਣ ਦੇ ਬਾਵਜੂਦ ਵੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਸੁਣਨ ਵਾਸਤੇ ਆ ਰਹੀ ਹੈ। ਮੈਂ ਸਮਝਦਾ ਵਾਂ ਕਿ ਲੋਕਾਂ ਨੇ ਮਨ ਬਣਾ ਲਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ, ਕਿਉਂਕਿ ਢਾਈ ਸਾਲ ਦੀ ਕਾਰਗੁਜ਼ਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੀ ਫੇਲ ਹੈ ਔਰ ਕਾਂਗਰਸ ਨੂੰ ਪਿਛਲੇ ਪੰਜ ਸਾਲ ਦੇ ਕੇ ਵੀ ਲੋਕ ਲੋਕ ਸਭਾ ਵਿੱਚ ਪਛਤਾ ਰਹੇ ਨੇ। ਸੋ ਬਸ ਸ਼੍ਰੋਮਣੀ ਅਕਾਲੀ ਦਲ ਜਿਹੜਾ ਉੱਭਰ ਕੇ ਸਾਹਮਣੇ ਆਊਗਾ ਔਰ ਮੈਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਊਂਗਾ।
ਲੱਡੂਆਂ ਨਾਲ ਤੋਲਿਆ ਜਾ ਰਿਹਾ, ਕਿੰਨਾ ਕੁ ਪਿਆਰ ਮਿਲਿਆ ਲੋਕਾਂ ਨੂੰ?
ਲੱਡੂਆਂ ਨਾਲ ਬਹੁਤ ਪਿੰਡਾਂ ਦੇ ਵਿੱਚ ਸੰਗਤ ਨੇ ਤੋਲਿਆ। ਮੈਂ ਪਿਆਰ ਸਤਿਕਾਰ ਜਿਹੜਾ ਭੁੱਲ ਨਹੀਂ ਸਕਦਾ। ਇਹਦੇ ਪਿੱਛੇ ਇੱਕ ਮੁੱਖ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਿੰਡਾਂ ਦੀਆਂ ਸੱਥਾਂ ਤੋਂ ਚੱਲਣ ਵਾਲੀ ਪਾਰਟੀ ਹੈ, ਤਾਂ ਹੀ ਪਿੰਡ ਪਿੰਡ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਸਤਿਕਾਰ ਹੋ ਰਿਹਾ ਔਰ ਲੋਕ ਵੋਟਾਂ ਪਾਉਣ ਵਾਸਤੇ ਤਿਆਰ ਬੈਠੇ।
ਸੀਐਮ ਮਾਨ ਨੂੰ ਖੁਦ ਜਿਹੜਾ ਇੱਥੇ ਰੋਡ ਸ਼ੋਅ ਕਰਨਾ ਪੈ ਰਿਹਾ, ਦੋ ਤਰੀਕ ਨੂੰ ਆ ਰਿਹਾ ਭਗਵੰਤ ਮਾਨ ਤੇਤੀ ਫੁੱਟਾ ਰੋਡ ਤੇ, ਤੇ ਕਿਸ ਤਰ੍ਹਾਂ ਦੇਖਦੇ ਹੋ?
ਹਰ ਪਾਰਟੀ ਉਹਦੇ ਵੱਡੇ ਆਗੂ ਆਪਦੇ ਪਾਰਟੀ ਦੇ ਕੈਂਡੀਡੇਟਾਂ ਲਈ ਕੰਪੇਨ ਕਰਦੇ ਹੁੰਦੇ ਆ। ਇਹ 'ਚ ਕੋਈ ਵੱਡੀ ਗੱਲ ਨਹੀਂ ਹੈ, ਚਾਹੇ ਕੋਈ ਸੀਐਮ ਹੈ ਚਾਹੇ ਕੋਈ ਸੀਐਮ ਨਹੀਂ ਹੈ, ਆਪਣੀ ਪਾਰਟੀ ਦੇ ਲਈ ਪ੍ਰਚਾਰ ਕਰਨ ਸਭ ਨੇ ਜਾਣਾ ਹੁੰਦਾ। ਸੋ ਰੂਟੀਨ ਦੇ ਵਿੱਚ ਉਹ ਵੀ ਆ ਰਹੇ ਨੇ। ਮੈਂ ਸਮਝਦਾ ਵਾਂ ਕਿ ਉਹਨਾਂ ਨੂੰ ਵੱਧ ਜ਼ੋਰ ਲਾਉਣਾ ਪੈ ਰਿਹਾ, ਕਿਉਂਕਿ ਜੇ ਸਰਕਾਰ ਇੰਨੀ ਜ਼ਿਆਦਾ ਕੰਮ ਕਰ ਚੁੱਕੀ ਹੁੰਦੀ ਤਾਂ ਬੈਠੇ ਬਿਠਾਏ ਜਿੱਤਦੇ, ਲੇਕਿਨ ਉਹਨਾਂ ਨੂੰ ਅੱਜ ਪਿੰਡਾਂ 'ਚ ਕਈ ਕਿਸਮ ਦੇ ਵਿਰੋਧ ਦਾ ਸਾਹਮਣਾ ਪੈ ਕਰ ਰਿਹਾ, ਲੋਕ ਕਰ ਰਹੇ ਨੇ ਵਿਰੋਧ, ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਕੰਮ ਨਹੀਂ ਹੋਏ। ਪੰਜਾਬ ਦੇ ਵਿੱਚ ਕੇਵਲ ਗੱਲਾਂ ਬਾਤਾਂ ਦੀ ਰਾਜਨੀਤੀ ਚੱਲ ਰਹੀ।
ਕਾਂਗਰਸ ਆਪਣੇ ਪੰਜੇ ਨੂੰ।
ਬਿਕਰਮ ਸਿੰਘ ਖਾਲਸਾ ਜੀ ਨੂੰ ਅਸੀਂ ਭਰੋਸਾ ਦਿਵਾਉਣਾ ਚਾਹੁੰਦੇ ਹਾਂ, ਵੱਧ ਤੋਂ ਵੱਧ ਵੋਟਾਂ ਨਾਲ ਇਹਨਾਂ ਨੂੰ ਪਿੰਡ ਚੋਂ ਲੀਡ ਲੈ ਕੇ ਦੇਵਾਂਗੇ, ਕਿਉਂਕਿ ਲੋਕ ਹੁਣ ਮਨ ਬਣਾ ਚੁੱਕੇ ਆ ਜੀ, ਕਿਉਂਕਿ ਲੋਕਾਂ ਨੇ ਪਹਿਲੀਆਂ ਸਰਕਾਰਾਂ ਵੇਲੇ ਆਪਣੇ ਆਪ ਨੂੰ ਜੋ ਚਾਹੇ ਕਾਂਗਰਸ ਦੀ ਸਰਕਾਰ ਰਹੀ ਆ, ਹੁਣ ਆਪ ਦੀ ਸਰਕਾਰ ਆ, ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੰਮ ਕਰਾ ਕੇ ਦਿੱਤੇ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਕਹਿੰਦੇ ਨੇ ਕਰਕੇ ਦਿਖਾਉਂਦੇ ਨੇ ਔਰ ਉਹਨਾਂ ਨੇ ਜੋ ਇੱਕ ਆਪਾਂ ਸਾਰਿਆਂ ਨੂੰ ਮੈਸੇਜ ਦਿੱਤਾ ਹੋਇਆ ਕਿ ਖੇਤਰੀ ਪਾਰਟੀ, ਬਿਲਕੁਲ ਸੱਚਾਈ ਆ ਜੀ ਇਹ 'ਚ, ਜੇ ਖੇਤਰੀ ਪਾਰਟੀ ਦੇ ਹੱਥ ਮਜ਼ਬੂਤ ਹੋਣਗੇ ਤਾਂ ਹੀ ਪੰਜਾਬ ਦੀ ਤਰੱਕੀ ਹੋ ਸਕਦੀ ਆ। ਇਹੀ ਸਾਰਾ ਕੁਝ ਦੇਖਦੇ ਹੋਏ ਪੂਰੇ ਪੰਜਾਬ ਵਾਸੀ ਇਸ ਸਮੇਂ ਮਨ ਬਣਾ ਚੁੱਕੇ ਆ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਗੇ ਜੀ।
ਦੇਖੋ ਜੀ, ਬਹੁਤ ਵਧੀਆ ਰੁ- ਰੁਝਾਨ ਤੁਸੀਂ ਦੇਖ ਹੀ ਲਿਆ, ਬਹੁਤ ਜ਼ਿਆਦਾ ਸੰਗਤ ਸੀਗੀ ਆਈ ਹੋਈ ਸੁਣਨ ਲਈ ਖਾਲਸੇ ਤੇ। ਸਾਨੂੰ ਉਮੀਦ ਆ ਵੀ ਲੋਕਾਂ ਦੇ ਵਿੱਚ ਐਤਕੀਂ ਅਕਾਲੀ ਦਲ ਨੂੰ ਵੋਟ ਪਾਉਣ ਨੂੰ ਕਾਫੀ ਜ਼ਿਆਦਾ ਉਤਸ਼ਾਹ ਦਿਖ ਰਿਹਾ ਵਾ। ਤੇ ਉਮੀਦਵਾਰ ਵੱਲੋਂ ਜੇ ਗੱਲ ਕਰੀਏ ਤਾਂ ਵਿਕਰਮਜੀਤ ਖਾਲਸਾ ਜੀ ਇੱਕ ਇਮਾਨਦਾਰ, ਬੇਦਾਗ ਉਮੀਦਵਾਰ ਨੇ ਤੇ ਉਹਨਾਂ ਦੀ ਜਿਹੜੀ ਪਰਿਵਾਰਕ ਹਿਸਟਰੀ ਆ, ਉਹ ਵੀ ਬਹੁਤ ਸਾਫ਼ ਸੁਥਰੀ ਆ ਤੇ ਸਾਨੂੰ ਉਮੀਦ ਆ ਕਿ ਵਧੀਆ ਲੀਡ ਦੇ ਨਾਲ ਇਹ ਹਲਕੇ ਦੇ ਵਿੱਚੋਂ ਤੇ ਫਤਿਹਗੜ੍ਹ ਸਾਹਿਬ ਕੰਸਟੀਚੁਐਂਸੀ ਦੇ ਵਿੱਚੋਂ ਜਿੱਤ ਪ੍ਰਾਪਤ ਕਰਨਗੇ।
ਦੇਖੋ ਜੀ, ਜੋ ਜੋ ਆਪਣੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀਆਂ ਉਪ ਉਪਲਬਧੀਆਂ ਕੀਤੀਆਂ ਹੋਈਆਂ ਨੇ, ਉਸ ਤਰ੍ਹਾਂ ਅਸੀਂ ਘਰ ਘਰ, ਪਿੰਡ ਪਿੰਡ ਜਾ ਕੇ ਯੂਥ ਨੂੰ ਨਾਲ ਲੈ ਕੇ ਜਾਣੂ ਕਰਵਾ ਰਹੇ ਹਾਂ। ਸੋ ਬਹੁਤ ਭਾਰੀ ਉਤਸ਼ਾਹ ਨੌਜਵਾਨਾਂ 'ਚ ਦੇਖਣ ਨੂੰ ਮਿਲ ਰਿਹਾ ਵਾ। ਜੋ ਇਹ ਪਾਰਟੀਆਂ ਨੂੰ ਮੌਕੇ ਦਿੱਤੇ ਨੇ, ਲੋਕ ਇਹਨਾਂ ਤੋਂ ਅੱਕ ਚੁੱਕੇ ਹਨ। ਹੁਣ ਟਾਈਮ ਸ਼੍ਰੋਮਣੀ ਅਕਾਲੀ ਦਲ ਦਾ ਹੈ। ਸੋ ਅੱਜ ਸਾਡੇ ਪਿੰਡ ਸਾਰੇ ਸਾਰਿਆਂ ਨੇ ਆ ਕੇ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਨੂੰ ਭਰੋਸਾ ਦਿਵਾਇਆ ਹੈ ਅਤੇ ਉਹਨਾਂ ਨੂੰ ਜਿਤਾ ਕੇ ਤੋਂ ਇੱਥੋਂ ਭੇਜਾਂਗੇ ਅਸੀਂ ਆਪਣੇ ਪਿੰਡ ਤੋਂ। ਸੋ ਬਹੁਤਾ ਨਾ ਕੋਈ ਕਹਿੰਦਾ ਹੋਇਆ ਆਪ ਜੀ ਤੋਂ।
ਦੇਖੋ ਜੀ, ਜਿਵੇਂ ਕਿ ਆਪਣੇ ਲੋਕ ਸਭਾ ਦੀਆਂ ਵੋਟਾਂ ਆ ਗਈਆਂ ਨੇ, ਉਹਦੇ ਰਿਗਾਰਡਿੰਗ ਅੱਜ ਇਕੱਠ ਹੋਇਆ ਸੀ ਸਾਡੇ ਪਿੰਡ ਰਾਮਗੜ੍ਹ ਦੇ ਵਿੱਚ। ਸਾਡੀ ਨਗਰ ਦੀ ਪੰਚਾਇਤ ਤੇ ਸਾਡੇ ਪਿੰਡ ਦੇ ਪ- ਸਾਰੇ ਪਤਵੰਤੇ ਸੱਜਣ ਤੇ ਇਲਾਕਾ ਨਿਵਾਸੀ ਇਕੱਠੇ ਹੋਏ ਨੇ। ਅਸੀਂ ਅੱਜ ਇਹਨਾਂ ਨੂੰ ਯਕੀਨ ਦਿਵਾ ਕੇ ਭੇਜਿਆ, ਜਿਹੜੇ ਬਿਕਰਮਜੀਤ ਖਾਲਸਾ ਜੀ ਸਾਡੇ ਚੋਣ ਲੜ ਰਹੇ ਨੇ, ਭਾਰੀ ਬਹੁਮਤ ਨਾਲ ਅਸੀਂ ਰਾਮਗੜ੍ਹ ਤੋਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ ਤੇ ਤਾਂ ਜੋ ਅਸੀਂ ਸਾਨੂੰ ਕੱਲ੍ਹ ਤੋਂ ਲ- ਅਗਲੇ ਆਉਣ ਵਾਲੇ ਸਮੇਂ 'ਚ ਅਸੀਂ ਇਲਾਕੇ ਲਈ ਗ੍ਰਾਂਟ ਲੈ ਸਕੀਏ ਤੇ ਬਹੁਤ ਵਧੀਆ ਜੀ।
ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਹੁਣ ਤੱਕ ਕੀਤੀ ਆ, ਕਿਹੜੇ ਕਿਹੜੇ ਕੰਮ ਹੋਏ ਨੇ ਹਲਕੇ ਦੇ ਵਿੱਚ?
ਹਲਕੇ ਦੇ ਵਿੱਚ ਜਿਵੇਂ ਕਿ ਸਾਡੇ ਸਾਬਕਾ ਕੈਬਨਿਟ ਮੰਤਰੀ ਸ਼- ਸ਼ਰਨਜੀਤ ਸਿੰਘ ਢਿੱਲੋਂ ਜੀ ਆ, ਇਹਨਾਂ ਨੇ ਸਾਡੇ ਇਲਾਕੇ ਨੂੰ ਬਦ- ਸੜਕਾਂ, ਆਰ ਓ ਸਿਸਟਮ, ਹੋਰ ਜਿੰਨੇ ਵੀ ਸਾਡੇ ਕੰਮ ਹੋਏ ਨੇ ਪਿੰਡ ਰਾਮਗੜ੍ਹ ਦੇ ਵਿੱਚ, ਸਭ ਇਹਨਾਂ ਦੀ ਸਰਕਾਰ ਦੇ ਵੇਲੇ ਹੀ ਹੋਏ ਨੇ ਜੀ। ਤੇ ਉਸ ਤੋਂ ਬਾਅਦ ਹੋਰ ਸਰਕਾਰਾਂ ਵੀ ਅਸੀਂ ਦੇਖ ਲਈਆਂ, ਕੋਈ ਕੰਮ ਨਹੀਂ ਹੋਇਆ ਜੀ ਕਿਸੇ ਵੀ ਤਰੀਕੇ ਦੀ ਕੋਈ। ਅੱਗੇ ਅ, ਡਾਕਟਰ ਅਮਰ ਸਿੰਘ ਜੀ ਵੀ ਐਮਪੀ ਰਹਿ ਕੇ ਗਏ ਨੇ, ਕੋਈ ਰਾਮਗੜ੍ਹ ਨੂੰ ਕਿਸੇ ਵੀ ਤਰੀਕੇ ਦੀ ਕੋਈ ਇੱਕ ਵੀ ਗ੍ਰਾਂਟ ਨਹੀਂ ਆਈ। ਤੇ ਮੈਂ ਵੀ ਪੰਚਾਇਤ ਦੇ ਵਿੱਚ ਸੀ, ਸਾਨੂੰ ਪ- ਅ, ਆਮ ਬੰਦੇ ਨੂੰ ਚਲੋ ਨਹੀਂ ਪਤਾ ਹੁੰਦਾ, ਕੋਈ ਵੀ ਸਾਨੂੰ ਇੱਕ ਵੀ ਗ੍ਰਾਂਟ ਮਤਲਬ ਨਹੀਂ ਆਈ।